Hello YouTube family, ਕਿਵੇਂ ਹੋ ਜੀ ਸਾਰੇ ਜਾਣੇ? ਹੋਪ ਕਿ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਦਾ ਮੌਸਮ ਕਹਿੰਦੇ ਧੁੱਪ ਆਉਣ ਦੇ ਚਾਂਸ ਹੈ, ਮੀਂਹ ਬਹੁਤ ਜ਼ਿਆਦਾ ਪਿਆ ਯਾਰ। ਸਵੇਰ ਆਪਣਾ 3 ਤੋਂ 4 ਵਜੇ ਦਾ ਸਟਾਰਟ ਹੈ ਤੇ ਹੱਲੇ ਤੱਕ ਹੁਣ ਪੂਰੇ 11 ਵੱਜ ਚੁੱਕੇ ਆ, ਰੁਕਿਆ ਨਹੀਂ, ਹੁਣ ਰੁਕਿਆ ਥੋੜ੍ਹਾ ਜਿਹਾ। ਹੁਣ ਮੈਂ ਆਪਣਾ ਫੋਨ ਕੀਤਾ ਸੀ, ਮੈਂ ਕਿਹਾ ਵੀ ਇੱਦਾਂ ਕਰਕੇ ਮੈਂ ਕੰਮ 'ਤੇ ਆਉਣਾ ਹੈ, ਇਸ ਕਰਕੇ ਮਤਲਬ ਮੈਨੂੰ ਜਾਣਾ ਪਏਗਾ। ਟਾਈਮ ਤਾਂ ਮੇਰਾ ਮਤਲਬ ਮੈਂ ਜਿਹੜਾ ਟਾਈਮ ਸੀ ਉਸ ਟਾਈਮ ਮੀਂਹ ਪੈ ਰਿਹਾ ਸੀਗਾ। ਅੱਜ ਆਪਾਂ ਥੋੜ੍ਹਾ ਜਿਹਾ ਲੇਟ ਜਾਵਾਂਗੇ। ਇੱਧਰ ਦੇਖੋ ਕਿੰਨਾ ਸਾਰਾ ਚਿੱਕੜ ਹੈ ਆਪਣਾ, ਮੀਂਹ ਕਾਫੀ ਪੈਂਦਾ ਰਿਹਾ। ਹਾਂਜੀ ਐਵਰੀਵਨ, ਮੈਂ ਤਿਆਰ ਹੋ ਚੁੱਕੀ ਸੀ ਤੇ ਆਪਣਾ ਹੁਣ ਸੁਬਾਹ ਦਾ ਮੀਂਹ ਪੈ ਰਿਹਾ ਸੀ, ਇੱਕ ਮਿੰਟ ਵੀ ਨਹੀਂ ਰੁਕਿਆ ਗਾ, ਹੁਣ ਰੁਕਿਆ। ਹੁਣ ਮੈਂ ਚੱਲੀ ਹਾਂ ਕੰਮ ਤੇ। ਸੋ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ, ਆਣ ਕੇ ਮਿਲਾਂਗੇ। ਤੇ ਆਪਾਂ ਹੁਣ ਜਾਂਦੇ ਹਾਂ ਕੰਮ ਤੇ। Bye bye. ਹਾਂਜੀ ਐਵਰੀਵਨ, ਘਰ ਮੈਂ ਆ ਚੁੱਕੀ ਸੀ। Then ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਸੀ, ਇੰਨਾ ਚਿੱਕੜ ਸੀ, ਮਸਾਂ ਮੈਂ ਐਕਟਿਵਾ ਆਪਣੀ ਲੈ ਕੇ ਗਈ ਸੀ। ਹੁਣ ਮੈਂ ਸਿਰਫ ਆਉਣ ਸਾਰ ਮੈਨੂੰ ਟੈਨਸ਼ਨ ਹੋ ਗਈ, ਸਾਰੀ ਲਿਬੜੀ ਹੋਈ ਆ, ਉਹਨੂੰ ਮੈਂ ਧੋਊਂਗੀ, ਸਾਫ਼ ਕਰੂੰਗੀ ਚੰਗੀ ਤਰ੍ਹਾਂ। ਵੈਸੇ ਸਾਫ਼ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਕੱਲ੍ਹ ਨੂੰ ਤੁਸੀਂ ਲਾ ਲਓ ਉੱਥੇ ਕਾਫੀ ਦਿਨ ਹੁਣ ਚਿੱਕੜ ਤਾਂ ਸੁੱਕਣਾ ਨਹੀਂ ਹੈਗਾ ਗਾ, ਜਿਹੜੀਆਂ ਕੱਚੀਆਂ ਗਲੀਆਂ ਸੀ, ਹੈ ਨਾ। ਸੋ ਐਕਟਿਵਾ ਲੰਘਾਉਣਾ, ਜੇ ਅੱਜ ਧੋ ਲਈ ਮੈਂ ਹੁਣ ਤੇ ਫਿਰ ਕੱਲ੍ਹ ਨੂੰ ਲਿਬੜ ਜਾਣੀ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਮਾੜੀ ਮੋਟੀ ਆਪਾਂ ਵੈਸੇ ਸਾਫ਼ ਕਰ ਲੈਂਦੇ ਹਾਂ, ਜ਼ਿਆਦਾ ਖਰਾਬ ਹੋ ਗਈ ਆ। ਤੇ ਬਹੁਤ ਹੈ ਨਾ ਮੈਨੂੰ ਸਕੂਟੀ ਵੱਲ ਦੇਖ ਦੇਖ ਕੇ ਹੀ ਉੱਦਾਂ ਫੀਲ ਹੋਈ ਗਿਆ ਵੀ ਲਿਬੜੀ ਹੋਈ ਹੈ, ਲਿਬੜੀ ਹੋਈ ਹੈ। ਸੋ ਵਧੀਆ ਗਈ ਸੀ ਕੰਮ ਤੇ ਮੈਂ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ। ਅੱਜ ਥੋੜ੍ਹਾ ਜਿਹਾ ਲੇਟ ਗਈ ਸੀ, 11 ਕੁ ਵਜੇ ਗਈ ਸੀਗੀ ਮੈਂ। ਤੇ ਉਸ ਤੋਂ ਬਾਅਦ ਤੁਸੀਂ ਲਾ ਲਓ ਪੂਰੇ ਟਾਈਮ ਤੇ ਹੁਣ ਮੈਂ ਘਰ ਵਾਪਸ ਆਈ ਹਾਂ। ਤੇ ਬਾਕੀ ਦਿਖਾਉਂਦੀ ਹਾਂ ਮੈਂ ਤੁਹਾਨੂੰ ਐਕਟਿਵਾ ਕਿੱਦਾਂ ਹਾਲ ਬਣਿਆ ਹੋਇਆ ਆ। ਬਾਕੀ ਇੰਨਾ ਆ, ਕੱਲ੍ਹ ਜਿਵੇਂ ਸੰਡੇ ਸੀਗਾ, ਮੇਰੀ ਡਮੀ ਵਗੈਰਾ ਸਲੂਨ ਤੇ ਸੀ, ਮੇਰਾ ਸਾਰਾ ਸਮਾਨ ਮੈਂ ਘਰੇ ਜਿਵੇਂ ਮੰਮੀ ਤੇ ਚਲੋ ਟਰਾਈ ਕਰਦੀ ਰਹੀ, ਹੇਅਰ do ਹੈ ਨਾ ਲਾ ਲਓ ਤੁਸੀਂ। ਸੋ ਅੱਜ ਮੈਂ ਆਪਣੇ ਕੰਮ ਤੋਂ ਆਪਣਾ ਸਮਾਨ ਨਾਲ ਹੀ ਲੈ ਕੇ ਆਈ ਹਾਂ। ਸੋ ਆਪਣੇ ਹੇਅਰ ਸਟਾਈਲ ਦੇ ਰਿਲੇਟਿਡ ਵੀਡੀਓ ਆਪਣਾ ਸੌਰੀ ਫੋਟੋਜ਼ ਵੀਡੀਓਜ਼ ਵੀ, ਹਾਂ ਹੋ ਸਕਿਆ ਵੀਡੀਓ ਵੀ ਬਣਾਉਂਗੀ। ਸਭ ਕੁਛ ਇੰਸਟਾ ਤੇ ਹੀ, ਆਪਣੀ ਆਈਡੀ ਤੇ ਹੀ ਤੁਹਾਨੂੰ ਦੇਖਣ ਨੂੰ ਮਿਲੂਗਾ। ਇੰਸਟਾ ਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਬਾਕੀ ਹਰ ਤਰ੍ਹਾਂ ਦੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਤੇ ਮੈਂ ਹੋਰ ਵੀ ਕੋਸ਼ਿਸ਼ ਕਰੂੰਗੀ ਅੱਗੇ ਤੋਂ ਡਿਜ਼ਾਈਨ। ਆਪਾਂ ਬਿਊਟੀ ਦਾ ਸਾਰਾ ਆਪਣਾ ਲਾ ਲਓ ਕੰਮ ਹੇਅਰ ਸਟਾਈਲ ਤੋਂ ਸਟਾਰਟ ਕੀਤਾ ਆ। ਮੈਨੂੰ ਕਹਿੰਦੇ ਆ ਵੀ ਤੁਸੀਂ ਹੇਅਰ ਡਾਈ, ਹੇਅਰ do ਦੇ ਇਕੱਲੀਆਂ ਪਿਕ ਦਿਖਾਉਂਦੇ ਹੋ, ਹੇਅਰ ਤੋਂ ਹੀ ਆਪਾਂ ਸਟਾਰਟ ਕਰਨਾ ਹੈ। ਹੇਅਰ ਦੇ ਸਾਰੇ ਹੇਅਰ ਡਿਜ਼ਾਈਨ ਜੋ ਵੀ ਆ ਹੋਣਗੇ, ਪਿਕਸ, ਵੀਡੀਓਜ਼, ਉਸ ਤੋਂ ਬਾਅਦ ਆਪਾਂ ਨੈਕਸਟ ਅੱਗੇ ਜਿਵੇਂ ਲਾ ਲਓ ਮੇਕਅਪ ਤੱਕ ਜਾਣਾ ਹੈ, ਹੈ ਨਾ। ਸੋ ਸਟਾਰਟਿੰਗ ਆਪਾਂ ਹੇਅਰ ਸਟਾਈਲ ਤੋਂ ਕੀਤੀ ਆ, ਇਸ ਕਰਕੇ ਹੇਅਰ ਸਟਾਈਲ ਦਾ ਹੀ ਹਲੇ ਕੰਮ ਚੱਲ ਰਿਹਾ ਆਪਣਾ। ਤੇ ਉਸ ਤੋਂ ਬਾਅਦ ਤੁਸੀਂ ਲਾ ਲਓ, ਹੁਣ ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਹੁਣੇ ਮੈਂ ਆਈ ਸੀਗੀ, ਵੀਡੀਓ ਕੀਤੀ ਆ ਸਟਾਰਟ, ਤੇ ਤੁਹਾਨੂੰ ਬਾਹਰ ਜਾ ਕੇ ਦਿਖਾਉਂਗੀ ਆਪਣੀ ਐਕਟਿਵਾ ਦਾ ਹਾਲ ਕੀ ਹੋਇਆ ਪਿਆ ਆ। ਸੋ ਓਨਾ ਟਾਈਮ ਮੈਂ ਆਪਣੇ ਕੱਪੜੇ ਵਗੈਰਾ ਚੇਂਜ ਕਰ ਲਵਾਂ, ਮਿਲਦੇ ਹਾਂ ਬਾਅਦ 'ਚ।
ਹਾਂਜੀ ਐਵਰੀਵਨ, ਇੱਧਰਲੀ ਸਾਈਡ ਦੇਖੋ ਆਪਣੀ ਸਕੂਟੀ ਦਾ ਕੀ ਹਾਲ ਹੋ ਚੁੱਕਿਆ ਹੈ। ਇਹਨੂੰ ਕਰਦੇ ਹਾਂ ਸਾਫ਼। ਕਿੰਦੀ ਡੈਡੀ ਕਿੱਥੇ? ਚਾਬੀ ਲੈ ਕੇ ਚੱਲੇ, ਐਕਟਿਵਾ ਅੱਜ ਫੇਰ ਨਹੀਂ ਸਾਫ਼ ਹੋਣੀ।
ਆਹ ਕੀ ਕੱਪੜਾ ਹੈ? ਚਲੋ। ਆਹ ਇੱਕ ਮਿੰਟ।
ਸਕੂਟੀ ਮੇਰੀ ਡੈਡੀ ਹੁਣੀ ਲੈ ਗਏ ਆ, ਮੈਂ ਸਾਫ਼ ਕਰਨੀ ਸੀ ਤੇ ਉਹ ਲੈ ਹੀ ਗਏ। ਮੌਸਮ ਦੇਖੋ ਅਜੇ ਵੀ ਚਿੱਕੜ ਹੈ। ਜਾਣਾ ਕਿੱਥੇ ਇਹਨਾਂ ਨੇ?
ਪਤਾ ਨਹੀਂ ਮੈਨੂੰ।
ਕੀ ਕਰਦਾ ਪਿਆ?
ਉਹ ਖੋਲ ਲਿਆ ਮੈਂ।
ਮਿੰਟ।
ਕੁਛ ਨਹੀਂ ਹੁੰਦਾ। ਕਰਨ ਵੀ ਨਹੀਂ ਦਿੰਦੇ ਹੁਣ।
ਨਹੀਂ ਤੇ ਇਹ ਹੁਣ ਲੈਣ ਕਿਹਨੂੰ ਚੱਲੇ ਆ?
ਲੈ ਕੇ ਨਹੀਂ ਚੱਲੇ, ਬੜਾ ਉੱਥੇ ਸਮਾਨ ਹੀ ਰਖਾ ਕੇ ਆਉਣਾ ਹੈ।
ਹੱਸ ਨਾ ਤੂੰ, ਹਾਂ ਤੇਰਾ ਹੀ ਕਢਾਉਣਾ ਹੁਣ ਮੈਂ ਮੋਟਰਸਾਈਕਲ।
ਉਹ ਤਾਂ ਅੰਦਰ ਹੀ ਖੜਾ।
ਹਾਂ, ਖੜਾ ਏ। ਸੋ ਇੱਧਰ ਮੈਂ ਆਪਣਾ ਸਮਾਨ, ਮੇਰਾ ਡਮੀ ਵਗੈਰਾ ਸਭ ਕੁਛ ਨਾਲ ਲੈ ਕੇ ਆਂਦਾ ਹੈ। ਡਮੀ ਨੂੰ ਮੈਂ ਉੱਦਾਂ ਹੀ ਲੈ ਆਂਦਾ, ਇਹਦੇ ਤੇ ਹੇਅਰ ਡਿਜ਼ਾਈਨ ਬਣਿਆ ਹੋਇਆ ਹੈ, ਸਟਾਈਲ, ਸੌਰੀ, ਗੁੱਤ। ਆ ਦੇਖੋ, ਉੱਦਾਂ ਹੀ ਲੈ ਆਂਦਾ ਇਹਨੂੰ ਨਾਲ। ਇਹ ਸਾਰੀਆਂ ਪਿਕਸ ਇੰਸਟਾਗ੍ਰਾਮ ਤੇ ਦੇਖਣ ਨੂੰ ਮਿਲਣਗੀਆਂ। ਹੁਣ ਬਸ ਫ੍ਰੀ ਟਾਈਮ ਇੱਥੇ ਬੈਠ ਕੇ ਅੱਗੇ ਦੇ ਹੇਅਰ ਸਟਾਈਲ ਮੈਂ ਰੈਡੀ ਕਰਾਂਗੀ ਆਪਣੇ। ਤੇ ਟਾਈਮ 5:30 ਹੋ ਚੁੱਕੇ ਆ। ਆਪਣਾ ਪਹਿਲਾਂ, ਇਦੋਂ ਪਹਿਲਾਂ ਵਲੋਗ ਆਪਣਾ ਪਿੰਡ 'ਚ ਛੋਟਾ ਜਿਹਾ ਨਗਰ ਕੀਰਤਨ ਸੀ, ਉਹ ਵਾਲੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ ਤੇ ਜ਼ਰੂਰ ਦੱਸਣਾ ਉਹ ਵੀਡੀਓ ਕਿੱਦਾਂ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ। ਇਹਨੂੰ ਹੁਣ ਮੈਂ ਸੈੱਟ ਕਰੂੰਗੀ, ਇਹਦਾ ਸਾਰਾ ਸੈੱਟ ਵਾਲਾ ਸਮਾਨ ਉਹਦੇ ਪੋਲੀਥੀਨ ਦੇ ਵਿੱਚ ਹੈ, ਬਾਹਰ ਕੱਢ ਕੇ ਸੈੱਟ ਇੱਥੇ ਟੇਬਲ 'ਤੇ ਕਰੂੰਗੀ। ਇੱਥੇ ਚੇਅਰ ਆਪਣਾ ਜੋ ਵੀ ਹੈ ਕੰਮ ਕਰੂੰਗੀ ਅੱਗੇ ਦਾ, ਤੇ ਕੱਲ੍ਹ ਨੂੰ ਅੱਗੇ ਜਾਊਂਗੀ ਕੰਮ 'ਤੇ। ਇੱਧਰਲੀ ਸਾਈਡ ਸ਼ਕਰਗੰਜੀ, ਮੰਮੀ ਕੀ ਬੋਲਦੇ ਆ? ਸ਼ਕਰਗੰਦੀ, ਸ਼ਕਰ ਪਤਾ ਨਹੀਂ ਗੰਦੀ ਗੰਦੀ ਪਤਾ ਨਹੀਂ ਯਾਰ, ਕਮੈਂਟ ਕਰਕੇ ਦੱਸ ਦਿਓ ਕੀ ਬੋਲਦੇ ਆ, ਮੈਨੂੰ ਨਹੀਂ ਪਤਾ ਕੀ ਬੋਲਦੇ ਆ ਇਹਨੂੰ। ਪਾਣੀ ਦੇ ਵਿੱਚ ਉਬਲ ਰਹੇ ਹੈ ਆਲੂ ਐਂਡ ਆ ਜਿਹੜੇ ਸ਼ਕਰਗੰਜੀ, ਸ਼ਕਰਗੰਜੀ, ਮੈਨੂੰ ਬੋਲਣਾ ਨਹੀਂ ਆ ਰਿਹਾ। ਕਮੈਂਟ ਕਰਕੇ ਜ਼ਰੂਰ ਦੱਸਣਾ ਕੋਈ ਵੀ ਮੇਰੀ ਵੀਡੀਓ ਦੇਖ ਰਿਹਾ ਹੈ ਕੀ ਹੁੰਦਾ ਹੈ। ਤੇ ਬਾਕੀ ਚਾਟ ਵਗੈਰਾ ਬਣਾਉਣਗੇ ਇਹਦੀ, ਬਹੁਤ ਸਵਾਦ ਲੱਗਦੀ ਹੈ ਚਾਟ, ਤੇ ਉਸ ਤੋਂ ਬਾਅਦ ਆਪਾਂ ਖਾਵਾਂਗੇ।
ਰੋਟੀ ਰੂਟੀ ਬਣਨ ਦੀ ਅਜੇ ਸਲਾਹ। ਮੰਮੀ, ਸਬਜ਼ੀ ਕੀ ਬਣਾਣੀ ਅੱਜ? ਆਲੂ ਮਟਰ ਕੀ ਸਬਜ਼ੀ ਬਣੇਗੀ ਅੱਜ। ਰਾਤ ਨੂੰ ਹੀ ਖਾਵਾਂਗੇ ਰੋਟੀ। ਤੇ ਉੱਥੋਂ ਚਾਹ ਪੀ ਕੇ ਆਂਦੀ ਸੀ ਮੈਂ, ਇਸ ਕਰਕੇ ਭੁੱਖ ਨਹੀਂ ਹੈਗੀ ਗੀ, ਹਨਾ, ਚਾਹ ਪੀਤੀ ਹੋਈ ਆ। ਸੋ ਇੱਥੇ ਵੀ ਚਾਹ ਪਈ ਆ, ਗਰਮ ਕਰਕੇ ਪੀਨੇ ਆ ਇੱਕ ਵਾਰੀ ਹੋਰ। ਨਾਲ ਵੀ ਪਈ ਹੋਈ ਆ, ਗਰਮ ਕਰਦੀ ਆ। ਤੂੰ ਹੈ ਮੇਰੇ ਦਿਲ ਦਾ ਮਹਿਰਮ। ਗੈਸ ਦੇਖੋ। ਚਾਹ ਹੋ ਰਹੀ ਹੈ ਗਰਮ, ਇੱਕ ਵਾਰੀ ਹੋਰ ਪੀ ਲੈਂਦੇ ਆ ਘਰੇ ਤੇ ਉਸ ਤੋਂ ਬਾਅਦ ਆਪਣਾ ਕੰਮ ਕਰਦੀ ਆ ਮੈਂ। ਹਾਂਜੀ ਐਵਰੀਵਨ, ਮੇਰੀ ਹੋ ਰਹੀ ਹੈ ਚਾਹ ਗਰਮ, ਚਾਹ ਪੀਂਦੇ ਹਾਂ, ਨਾਲ ਨਾਲ ਆਪਣਾ ਕੰਮ ਕਰਦੇ ਹਾਂ। ਅੱਗੇ ਜਦੋਂ ਮੇਰੀ ਸਕੂਟੀ ਆ ਗਈ, ਮੈਂ ਉਦੋਂ ਹੀ ਸਾਫ਼ ਕਰੂੰਗੀ। ਕਾਫੀ ਉਹਦਾ ਬੁਰਾ ਹਾਲ ਹੋਇਆ ਪਿਆ, ਲਿਬੜੀ ਪਈ ਆ, ਯਾਨੀ ਕਿ ਬਹੁਤ ਚਿੱਕੜ ਸੀਗਾ ਬਾਰਿਸ਼ ਕਰਕੇ। ਤੇ ਬਾਕੀ ਹੁਣ ਮੈਂ ਵੀਡੀਓ ਨੂੰ ਇੱਥੇ ਕਰਦੀ ਹਾਂ ਸਟਾਪ। ਜ਼ਰੂਰ ਦੱਸਣਾ ਲਾਈਕ, ਕਮੈਂਟ, ਸ਼ੇਅਰ ਕਰਕੇ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਦੱਸਣਾ। ਉਹ ਚੀਜ਼ ਜਿਹੜੀ ਉਬਲ ਰਹੀ ਸੀ, ਉਹਨੂੰ ਕੀ ਬੋਲਦੇ, ਪੂਰੀ ਤਰ੍ਹਾਂ ਮੈਨੂੰ ਬੋਲਣਾ ਨਹੀਂ ਆ ਰਿਹਾ ਸੀਗਾ। ਤੇ ਬਾਕੀ ਅੱਗੇ ਮੈਂ ਆਪਣਾ ਕੰਮ ਕਰਦੀ ਹਾਂ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਬਾਏ ਬਾਏ। ਅੱਜ ਦੀ ਵੀਡੀਓ ਵਿੱਚ ਇੰਨਾ ਹੀ।